ਉਹ ਪੜ੍ਹ ਦੋ ਨਾਲੇ ਮਹਾਰਾਜਾ ਰਣਜੀਤ ਸਿੰਘ ਵਾਲਾ ਪੜ੍ਹ।
ਹੈਂ, ਮੈਂ ਤਾਂ ਆਪ ਹੈਰਾਨ ਹੈਗਾ।
ਇਹ ਬੋਰਡ ਪੜ੍ਹ ਇੱਧਰ ਵਾਲਾ।
ਮਾਰੇ ਇਲਾਕੇ ਮਾ, ਮਾਰੇ ਪਿੰਡਾਂ ਮਾ ਐਡੀ ਜ਼ਬਰਦਸਤ ਚੀਜ਼, ਐਡੀ ਤਕੜੀ ਸੋਚ, ਐਡੇ ਹੈਰਾਨ ਬੰਦੇ।
ਇਹ ਪੜ੍ਹ ਦੋ ਬੋਰਡ ਇੱਧਰ।
ਉਹ ਬੱਲੇ ਬੱਲੇ ਜਨਮ।
ਹਾਂ,
ਉਧਰ ਬੀਬੀਆਂ ਹੈਗੀਆਂ, ਜੇ ਮੁੰਡੇ ਹੁੰਦੇ ਹੋਰ ਗੱਲ ਤੀ।
ਉਹ ਬੈਠੇ ਇੱਧਰ ਮੁੰਡੇ ਵੀ।
ਹੈਗੇ ਆ।
ਇਹ ਬੈਠੇ ਇੱਧਰ, ਬੋਰਡ ਵੀ ਬਤਾ। ਮੈਂ ਨਾ ਫੋਨ ਕਰ ਲਿਆ, ਮੈਂ ਗੱਲ ਕਰ।
ਹੈਂ, ਕਮਾਲ ਹੈ। ਪਿੰਡ ਮੋਹੀ ਕਲਾਂ, ਪਟਿਆਲਾ ਜ਼ਿਲ੍ਹਾ। ਸੋ ਹੈਂ,
ਇੱਧਰ ਬਣਾਵਾ। ਹੈਲੋ।
ਉਹ ਬੰਦੇ ਹੈਗੇ।
ਹੈਲੋ, ਹਾਂਜੀ। ਫੋਨ ਵੀ ਕਰ ਰਹੇ, ਫੋਨ ਆ ਰਹੇ ਸੀ, ਫੋਨ ਕਰ ਰਹੇ ਸੀ ਮੈਂ ਕਿਹਾ। ਮੇਰੇ ਕੋਲ। ਹਾਂ। ਆਹੋ, ਤੂੰ ਫੋਨ ਕਰਦੀ ਹੋਣੀ ਮੇਰੇ ਕੋਲ ਲਗਾ।
ਹਾਂ, ਤਾਂ ਸੜਕ ਪਰ ਮੈਂ ਕਹਿੰਦਾ ਟਾਇਰ ਬਦਲਵਾਉਣਾ ਪੈਂਦਾ ਹੁਣ ਥੋੜੇ ਦਿਨਾਂ ਬਾਅਦ।
ਕਿਆ ਕੀਤਾ ਕਿੱਦਾਂ?
ਟਾਇਰ ਸੜਕ ਪਰ ਛਪਾ ਵੀ ਹਾਂ ਗਿਆ ਹਾਂ।
ਅੱਛਾ, ਬੱਲਾ ਇੰਡੀਅਨ ਬੰਦਾ ਨਹੀਂ।
ਰਾਮਪੁਰ ਵਾਲੇ ਅੰਕਲ ਜੀ, ਰਾਮਪੁਰ ਵਾਲੇ ਜੀ।
ਹੈਂ ਜੀ, ਧਰਮਗੜ੍ਹ ਵਾਲੇ, ਕਿਆ ਹਾਲ ਹੈ?
ਅੱਛਾ ਜੀ। ਵਧੀਆ ਜੀ ਵਧੀਆ। ਮੈਂ ਕਿਹਾ ਰਾਮਪੁਰ ਵਾਲੇ ਜੀ।
ਇਹ ਕਿਆ ਬੇਰ ਬੇ- ਅੱਛਾ, ਬੂਟੇ ਲਾਏ ਵੇ ਹੈ।
ਹਾਂ ਜੀ।
ਆ ਹਾ ਹਾ, ਕਿਆ ਬਾਤ ਹੈ। ਅੱਛਾ, ਇਹੀ ਮੈਂ ਦੇਖ ਰਿਹਾ ਕਿ ਕੱਲੇ ਬੂਟੇ ਚਮਕ ਨਹੀਂ ਰਹੇ, ਪਰ ਬੋਰਡ ਹੈਗੇ ਆ।
ਹਾਂ ਜੀ।
ਕਿਆ ਬਾਤ ਹੈ ਯਾਰ, ਇਹੀ ਪਿੰਡ ਹੈ ਆਪਣਾ।
ਹਾਂ ਜੀ ਹਾਂ।
ਯਾਰ ਕਮਾਲ ਹੋ ਗਈ, ਮੇਰੇ ਪਤਾ ਰੁਕਿਆ ਲੰਘਿਆ ਨਹੀਂ ਗਿਆ ਅੱਗੇ ਦੇਖ ਕੇ ਇਹਨੂੰ।
ਅੱਛਾ ਜੀ।
ਰਾਤ ਨੂੰ ਇੰਨਾ ਸੋਹਣਾ ਦੇਖ ਕੇ ਪਾਰਕ, ਨਜ਼ਾਰਾ ਆ ਗਿਆ। ਮਨ ਤਾਂ ਖੁਸ਼ੀ ਬਹੁਤ ਹੈਗੀ ਇਸ ਗੱਲ ਕੀ। ਇੰਡੀਕਾ, ਇਹ ਤੋਤਾ ਕਿਉਂ ਲਿਖਿਆ ਵਾ ਪੰਗਾਰ?
ਪਤਾ ਨਹੀਂ ਜੀ, ਤੋਤਾ ਕੋਈ ਹੋਣਾ ਦਰਖਤ ਜੀ।
ਤੋਤਾ ਦਰਖਤ ਤਾਂ ਹੋ ਨਹੀਂ ਸਕਦਾ ਯਾਰ, ਜਾਂ ਦਰਖਤ ਹੈਗਾ ਤੋਤਾ?
ਸ਼ਾਇਦ ਪੰਜਾਬ ਦਾ ਤੋਤੇ ਜਾਂ ਫੇਰ ਹਟਾਉਣਾ ਜੀ।
ਕਮਾਲ ਹੈ ਯਾਰ, ਮੈਂ ਤਾਂ ਬਹੁਤ ਹੈਰਾਨ ਹੈਗਾ। ਐਡੀ ਜ਼ਬਰਦਸਤ ਇਹ ਉਹ ਬੇਵਕੂਫ ਲੋਕਾਂ ਨੇ ਉਰੇ ਤੋੜੇ ਵੇ ਵੀ ਹੈਗੇ ਆ।
ਹਾਂ ਜੀ।
ਇਹ ਐਸੇ ਮੂਰਖ ਵੀ ਹੈਗੇ ਆ, ਇਹਨਾਂ ਨੂੰ ਕੌਣ ਸਮਝਾਵੇ।
ਇੰਨੀ ਮਿਹਨਤ ਕਰੀ ਵੀ।
ਹਾਂ, ਉਹ ਨਹੀਂ ਦੇਖਦੇ ਹੀ।
ਉਹ ਯਾਰ ਹੱਦ ਹੋ ਗਈ। ਫੁਹਾਰਾ ਚਲਾ ਕੇ ਨਾ।
ਆ ਮੇਰੇ ਅੰਕਲ ਇਹਦੇ ਕੰਮ ਰਹਿ ਰਿਹਾ ਜੀ ਥੋੜਾ।
अच्छा, क्या मन्ना था मैं, किसकी बदौलत हैगा सारा?
ਅ
कौन हैगा इस बंदे के पीछे, प्रोजेक्ट के पीछे? ओ वो सरपंच साहब, क्या नाम है उनका?
ਹਾਂ
नाम क्या?
ਬਲਜਿੰਦਰ ਹੈ ਜੀ।
बलजिंदर सिंह, ठीक है।
ਹਾਂ। ਉਹ
ਕਮਾਲ ਹੈ ਯਾਰ, ਬਹੁਤ ਹੀ ਕਮਾਲ ਹੈਗੀ ਹੈ, ਹੱਦ ਹੈਗੀ ਹੈ ਕਰੀ ਵੀ ਬਾਈਆਂ ਨੇ।
ਹਾਂ, ਇੱਕ ਪਾਰਕ ਇੱਕ
ਹਾਂ।
ਨਹੀਂ, ਉਹ ਵੀ ਹੈ, ਇੱਕ ਛੱਪੜ ਵੀ ਹੈਗਾ।
ਪਾਰਕ।
ਹਾਂ।
ਨਹੀਂ, ਇਹ ਪਾਰਕ ਤਾਂ ਬਾ ਕਮਾਲ ਹੈਗੀ ਹੈ ਕਰੀ। ਉਹ ਪਤਾ ਕੁੜੀਆਂ ਕਰਕੇ ਨਹੀਂ ਅੰਦਰ ਆਣਾ ਚਾਹ ਰਹੇ ਤੇ ਫਿਰ ਦੇਖਿਆ ਕਿ ਦੋ ਕੁ ਮੁੰਡੇ ਬੈਠੇ ਹੈਗੇ ਕਿ ਚਲੋ ਚੱਲੇ, ਦਿਲ ਖੁਸ਼ ਹੋ ਗਿਆ। ਪਰ ਇਹ ਹੈ ਵੀ ਆਉਣੇ ਵਾਲੇ ਟਾਈਮ ਆ ਪਿੰਡ ਤਾਂ ਤਬਾਹ ਹੈਗੇ ਆਪਣੇ, ਪਿੰਡ ਖਤਮ ਹੈਗੇ ਆ।
ਹਾਂ।
ਇਹੀ ਕੁਝ ਬਚਣਾ ਆਪਾਂ ਨੂੰ, ਇੰਨੀ ਕੁ ਚੀਜ਼ਾਂ ਹੀ ਬਚਣੀਆਂ ਹੈਗੀਆਂ, ਇਸ ਤੋਂ ਇਲਾਵਾ ਕੁਝ ਨਹੀਂ ਬਚਣਾ ਥਾਰੇ ਪਾਸ।
ਹਾਂ।
ਥਾਰੀਆਂ ਜ਼ਮੀਨਾਂ ਗਈਆਂ, ਯਾਦ ਰੱਖ।
ਹਾਂ।
Salute the trees, H P C L, ਇਹ ਇਹ ਕੰਪਨੀ ਹੈਗੀ ਆ, and initiated by Salute the Trees, sponsored by H P C L, H P. Salute the trees, human servicing nature, human servicing nature, क्या बात है। ये तो है तो तुक्के के लिए आया मैं, वैसे दिन में बनाने की वीडियो थी ये,
ਹਾਂ।
फिर भी। लसूड़ा, ओ क्या बात है, लसूड़े का बूटा लाया हुआ। ਵੀਡੀਓ ਤਾਂ ਵੈਸੇ ਦਿਨ ਵਾਲੀ ਹੈਗੀ ਹੈ। ਟਾਲਾ, ਅੱਛਾ ਟਾਲੀ ਤਾਂ ਆਪਾਂ ਸੁਣਿਆ, ਟਾਲਾ ਸੁਣਿਆ ਹੀ ਨਹੀਂ ਹੈਗਾ ਕਦੀ। ਹੈਂ, ਕਮਾਲ ਕਰਕੇ ਯਾਰ। ਮੈਂ ਅਸਲ ਮਾ ਜਿਹੜਾ ਮੈਂ ਪ੍ਰੋਜੈਕਟ ਇੱਕ ਸੋਚ ਰਿਹਾ ਤਾਂ ਉਸਕਾ ਇੱਕ ਨਮੂਨਾ ਹੈਗਾ ਉਰੇ। ਜਿਹੜੇ ਪ੍ਰੋਜੈਕਟ ਮੇਰੇ ਮਾਈਂਡ ਮਾ ਹੈਗੇ ਉਹਨਾਂ ਕੀ ਕਚਨਾਰ, ਬੋਹੋਨੀਆ ਵਰਜੀਏਟਾ, ਫੇਰੀਚੈਟਾ, ਪਤਾ ਨਹੀਂ ਯਾਰ ਸਪੈਲਿੰਗ ਵੀ ਨਹੀਂ ਬੋਲੇ ਜਾਂਦੇ ਹਮਾਰੇ ਪਾਸ ਤਾਂ। ਟਾਲੀ, ਸਿਸੋਂ, ਬੱਲਾ ਸਿਸੋਂ, ਡਲਬੇਰਗੀਆ, ਕਮਾਲ ਕਮਾਲ। ਬਾਈ ਸੰਭਾਲ ਕਰੇ ਕਰੋ ਥਮੇ ਵੀ ਇਹਨਾਂ ਕੀ।
ਹਾਂ, ਨਾਲੇ ਮੈਂ ਵੀ ਕਿ ਮੈਂ ਦੂਰ ਦੇਖੀਏ ਇਹ ਕੋਣ ਆ ਗਿਆ, ਮੈਂ ਨਹੀਂ ਬੋਲ ਗਏ।
ਢੱਕ ਅੱਕ, ਉਹ ਪ੍ਰਧਾਨ ਆਪਾਂ ਅੱਕ ਢੱਕ ਕਹਦੇ ਆ, ਅੱਕ ਹੋਰ ਹੋਵਾ ਢੱਕ ਹੋਰ ਹੋਵਾ।
ਅਲੱਗ ਪੇੜ ਹੈ।
ਕਮਾਲ ਹੈ।
ਚੱਕ ਪਤਾ ਨਹੀਂ ਚਲੇ ਗਿਆ
ਹੈਂ, ਇਹ ਟੱਕ ਹੈ ਉਹ ਜਿਹੜਾ ਹੋਆ ਆਪਾਂ ਦੁਸਹਿਰੇ ਨੂੰ ਦੇਖੇ ਆ।
ਅੱਛਾ, ਉਹ ਹੀ ਹੈ।
ਇਹ ਉਹ ਹੈਗਾ
ਅੱਛਾ, ਟੱਕ ਟੱਕ ਤੇ ਅੱਕ ਲੱਗ ਗਿਆ ਹੈਂ?
ਟੱਕ। ਇਹ ਅੱਕ ਅੱਕ ਉਹ ਹੈਗਾ ਜਿਹੜਾ ਉਹ ਗੁਲਾਬੀ ਫੁੱਲਾਂ ਵਾਲਾ, ਇਹ ਉਹ ਅੱਕ ਹੈਗਾ ਆਮ ਵਾਲਾ।
ਹਾਂ, ਉਹ ਲੱਗ ਗਿਆ ਉਹ ਟੱਕ
ਸੋ ਕਿੰਨਾ ਸੋਹਣਾ ਇੱਕ ਪਾਰਕ ਜਿਹੜਾ ਹੈਗਾ ਪਿੰਡ ਮੋਹੀ ਕਲਾਂ ਕੇ ਅੰਦਰ ਸਰਪੰਚ ਸਾਹਿਬ ਵੱਲੋਂ ਤੇ H P C L company ਦੇ ਤੌਰ ਦੇ ਉੱਤੇ ਇਹ ਤਿਆਰ ਕਰਿਆ ਵਾ ਹੈਗਾ।
ਉਹ ਨਹੀਂ, ਉਰੇ ਇੱਕ ਪਾਰਕ ਜੀ ਬੜੀ ਵਧੀਆ ਬਣੀ ਉਰੇ ਰੁਕੇ ਫਾਊਂਟਨ ਜੀ ਨਾਲ
ਤੇ ਕਿੰਨੀ ਸੋਹਣੀਆਂ ਉਰੇ ਸੀ ਲਾਈਟਾਂ ਤੇ ਕਿੱਡਾ ਸੋਹਣਾ ਜਿਹੜਾ ਸਿਸਟਮ ਹੈਗਾ ਬਣਾਇਆ ਵਾ। ਕਿੰਨੇ ਸੋਹਣੇ ਦਰਖਤ ਲਾਏ ਹੋਏ ਆ ਤੇ ਦਰਖਤਾਂ ਕੇ ਨਾਮ ਲਿਖੇ ਹੋਏ ਹੈਗੇ ਆ ਕੱਲੇ ਕੱਲੇ ਦਰਖਤ ਕੇ ਉੱਪਰ ਕੜੀ ਪੱਤਾ, ਸੋ ਉਸਕਾ ਜਿਹੜਾ ਇੱਕ ਨਾਮ ਲਿਖ ਕੇ ਰੱਖਿਆ ਵਾ ਹੈਗਾ ਔਰ ਅਸੀਂ।
ਇਹ ਵੀ ਇੱਕ ਬਣੀ ਵਧੀਆ ਬਣੀ ਹੈ।
ਤੇ ਇਸ ਤੋਂ ਇਲਾਵਾ ਵੀ ਸੋ ਜੇ ਇਹ ਦਰਖਤ ਹੋ ਗਏ, ਪਰ ਗੱਲ ਇਹੀ ਹੈਗੀ ਹੈ ਕਿ ਦਰਖਤ ਰਹਿ ਜਾਣੇ ਆ, ਪਾਰਕ ਰਹਿ ਜਾਣੀ ਆ, ਕਿ ਪਿੰਡ ਉਜੜ ਜਾਣੇ ਆ ਇਹ। ਸੋ ਇਹ ਗੱਲ ਚੰਗੀ ਨਹੀਂ ਲੱਗਦੀ ਕਹਿਣੀ, ਪਰ ਅਸਲੀਅਤ ਇਹੀ ਹੈਗੀ ਆ। ਪੁਆਧ ਕੇ ਸਾਰੇ ਪਿੰਡਾਂ ਕੀ ਇਹੀ ਅਸੀ ਅਸਲੀਅਤ ਹੈਗੀ ਹੈ ਕਿ ਇਹਨਾਂ ਪਿੰਡਾਂ ਦਾ ਜਿਹੜਾ ਉਜਾੜਾ ਹੈਗਾ ਉਹ ਤੈਅ ਹੈ। ਉਰੇ ਕੀ ਸਾਰੀਆਂ ਜ਼ਮੀਨਾਂ ਜਿਹੜੀਆਂ ਲੋਕਾਂ ਨੇ ਵੇਚਣੀਆਂ ਸ਼ੁਰੂ ਕਰ ਦੀਆਂ।
ਉਹ ਕਿਹੜਾ ਬੂਟਾ ਬਈ?
ਪੁੱਤਰਾ ਪੁੱਤਰਾਣ ਜੀਵਾ, ਪੁੱਤਰਾਣ ਜੀਵਾ ਰੌਕਸ ਬਰਗੀ ਡਬਲ ਆਈ ਦਸ, ਮੇਰੇ ਵਰਗਾ ਪੜ੍ਹਦਾ ਹੀ।
ਪ੍ਰਾਣ ਜੀਵਾ ਹੈ। ਹੂੰ।
ਦੇਸੀ ਅੰਬ, ਅੱਛਾ। ਕਿੰਨੇ ਸੋਹਣੇ ਸੋਹਣੇ ਦਰਖਤ ਲਾਏ ਵੇ ਹੈਗੇ ਆ। ਲੈ ਪ੍ਰਧਾਨ ਆ ਜਾ। ਹੈ ਪੂਰੀ ਪੂਰੀ ਵੈਸੇ ਤਾਂ ਕਾਫੀ ਜ਼ਿਆਦਾ ਬਣ ਗਈ।
ਬਣੀ ਗੱਲ ਪੂਰੀ। ਤੇਰੀ ਵੀਡੀਓ ਬਣਾਵਾਂਗੇ ਜ਼ਰੂਰ ਯਾਰ, ਮੈਨੂੰ ਦਿਖਾਓ।
ਇੱਕ ਇੱਕ ਸਕਿੰਟ ਆ ਜਾ, ਉੱਥੇ ਆ ਜਾ।
ਲੈ ਦੇ ਦੇ ਬਈ, ਇੱਕ ਹੀ ਪੂਰੀ ਹਿਸਟਰੀ ਸੁਣਾਏ, ਠੀਕ ਹੈ?
ਹਾਂ ਹਾਂ, ਨਾ ਹਿਸਟਰੀ ਤਾਂ ਚਲੋ ਚਲੋ ਬਸ ਹੱਥ ਥੱਲੇ ਰੱਖ ਕੇ।
ਨਾ ਨਾ, ਪੂਰਾ ਬਣਾਏ ਫਿਰ ਇੱਕ ਪਾਰਟ।
ਹਾਂ,
ਇਹ ਛੱਡ ਦੇ, ਉਹ ਬਸ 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 ਚੱਲ। ਹਾਂਜੀ ਹਾਂਜੀ।
ਸੋ ਅੱਜ ਆਪਾਂ ਜਿਹੜਾ ਸੀਗਾ ਮੋਹੀ ਕਲਾਂ ਪਿੰਡ ਕੇ ਅੰਦਰ ਰਾਤ ਨੂੰ ਵੈਸੇ ਲੰਘ ਰਹੇ ਤੇ ਆਪਾਂ ਕਿਸੇ ਕੰਮ ਵਾਸਤੇ, ਪਰ ਜਿਸ ਟਾਈਮ ਆਪਾਂ ਨੇ ਦੇਖਿਆ ਹੈਗਾ ਕਿ ਇਸ ਪਿੰਡ ਕੇ ਅੰਦਰ ਜਿਹੜੀ ਪਾਰਕ ਹੈਗੀ ਆ, ਪਾਰਕ ਕੇ ਅੰਦਰ ਜਿੰਨੀਆਂ ਲਾਈਟਾਂ ਲੱਗੀਆਂ ਹੋਈਆਂ ਹੈਗੀਆਂ ਉਹ ਆਪਾਂ ਨੂੰ ਪ੍ਰਭਾਵਿਤ ਕਰਾ ਬਹੁਤ ਜ਼ਿਆਦਾ।
ਹੂੰ।
ਸੋ ਉਹਨਾਂ ਲਾਈਟਾਂ ਨੂੰ ਪ੍ਰਭਾ ਦੇਖ ਕੇ ਆਪਾਂ ਪਿੰਡ ਕੇ ਜਿਹੜੀ ਪਾਰਕ ਕੇ ਅੰਦਰ ਰਾਤ ਨੂੰ ਲਗਭਗ ਨੌ ਕੁ ਵਜੇ ਦਾ ਸਮਾਂ ਹੈਗਾ, ਸੋ ਜਿਸ ਟਾਈਮ ਇਸਕੇ ਅੰਦਰ ਆਪਾਂ ਐਂਟਰ ਕਰਨੇ ਕੀ ਕੋਸ਼ਿਸ਼ ਕਰੀ ਹੈਗੀ ਹੈ, ਸੋ ਜੇ ਦੇਖਿਆ ਹੈਗਾ ਕਿ ਇੰਨਾ ਸੋਹਣਾ ਜਿਹੜਾ ਪਾਰਕ ਬਣਿਆ ਹੋਇਆ ਹੈਗਾ। ਸੋ ਪਾਰਕ ਕੀ ਕਿੰਨੀ ਖੂਬਸੂਰਤ ਗੱਲਾਂ ਹੈਗੀਆਂ ਕਿ ਪਾਰਕ ਕੇ ਅੰਦਰ ਬਹੁਤ ਸੋਹਣਾ ਜਿਹੜਾ ਘਾਹ ਲੱਗਿਆ ਵਾ। ਸੋ ਪਾਰਕ ਕੇ ਅੰਦਰ ਜਿਹੜੀਆਂ ਪੰਜਾਬ ਕੇ ਇਤਿਹਾਸਕ ਗੱਲਾਂ ਹੈਗੀਆਂ ਉਹ ਲਿਖੀਆਂ ਵੀ ਹੈਗੀਆਂ। ਮਾਈ ਭਾਗੋ ਕਾ ਇਤਿਹਾਸ ਲਿਖਿਆ ਹੈਗਾ। ਸ਼ਹੀਦ ਜਿਹੜੇ ਆਪਣੇ ਊਧਮ ਸਿੰਘ ਕੰਬੋਜ ਹੈਗੇ ਆ, ਉਹਨਾਂ ਕਾ ਇੱਕ ਬਹੁਤ ਹੀ ਜਿਹੜਾ ਦਿਲ ਖਿੱਚਵਾਂ ਜਿਹੜਾ ਆਦਮ ਕੱਦ ਜਿਹੜਾ ਇੱਕ ਬੁੱਤ ਹੈਗਾ ਉਹ ਲਾਇਆ ਵਾ ਹੈਗਾ।
ਸਟੈਚੂ।
ਹੱਥ ਕੇ ਵਿੱਚ ਇੱਕ ਕੇ ਕਿਤਾਬ ਫੜੀ ਵੀ ਹੈਗੀ ਆ, ਦੂਸਰੀ ਹੱਥ ਕੇ ਅੰਦਰ ਜਿਹੜਾ ਹੈਗਾ ਰਿਵੋਲਵਰ ਫੜੀ ਵੀ ਹੈਗੀ ਹੈ। ਸੋ ਇਸ ਤੋਂ ਇਲਾਵਾ ਜਿਹੜਾ ਆਪਣਾ ਕੰਬੋਜ ਭਾਈਚਾਰਾ ਹੈਗਾ ਇਸ ਇਲਾਕੇ ਕੇ ਅੰਦਰ, ਬਨੂੜ ਕੇ ਅੰਦਰ, ਉਹਨਾਂ ਕੀ ਇੱਕ ਜਿਹੜਾ ਊਧਮ ਸਿੰਘ ਕੰਬੋਜ ਹੈਗੇ ਆ ਹੋਏ ਹੈਗੇ ਆਪਣੇ ਸ਼ਹੀਦ, ਜਿਨ੍ਹਾਂ ਨੇ ਜਲਿਆਂ ਵਾਲੇ ਬਾਗ ਕਾ ਬਦਲਾ ਲਿਆ ਦਾ, ਉਹਨਾਂ ਕਾ ਇਤਿਹਾਸ ਉਰੇ ਸਾਂਝਾ ਕਰਿਆ ਹੋਇਆ ਹੈਗਾ। ਤੇ ਬਾਕੀ ਜਿਹੜੀ ਗੱਲ ਹੈਗੀ ਆ।
ਰੁੱਖ ਬੜੇ ਸੋਹਣੇ ਲਾਏ ਹੋਏ ਹੈਗੇ ਆ। ਇੱਕ ਰੁੱਖ ਲਾ ਕੇ ਉਸ ਤੋਂ ਬਾਅਦ ਉਸ ਰੁੱਖ ਦਾ ਨਾਮ ਲਿਖਿਆ ਹੋਇਆ ਹੈਗਾ ਕਿ ਕਿਆ ਨਾਮ ਹੈਗਾ। ਸੋ ਬੜੇ ਸੋਹਣੇ ਨਾਲ ਬੋਰਡ ਲਾਏ ਹੋਏ ਹੈਗੇ ਉਹਨਾਂ ਰੁੱਖਾਂ ਕੇ। ਸੋ ਬੜੀ ਸੋਹਣੀ ਪਾਰਕ ਹੈਗੀ ਆ ਬਣੀ ਵੀ। ਸੋ ਵਧਾਈ ਕੇ ਪਾਤਰ ਹੈਗੇ ਆ ਉਰੇ ਪਿੰਡ ਕੇ ਜਿਹੜੇ ਸਰਪੰਚ ਸਾਹਿਬਾਨ ਹੈਗੇ ਆ ਤੇ ਸਮੂਹ ਨਗਰ ਵਾਸੀ ਜਿਹੜੇ ਇਹੋ ਜਿਹੇ ਕੰਮਾਂ ਕੇ ਅੰਦਰ ਸਪੋਰਟ ਕਰ ਰਹੇ ਹੈਗੇ ਆ। ਕਿੰਨੀਆਂ ਸੋਹਣੀਆਂ ਸੋਹਣੀਆਂ ਟਾਈਲਾਂ ਲੱਗੀਆਂ ਹੈਗੀਆਂ, ਕਿੰਨੇ ਸੋਹਣੇ ਰਾਹ ਬਣੇ ਹੈਗੇ ਆ, ਕਿੰਨੇ ਸੋਹਣੇ ਸੋਹਣੇ ਉਰੇ ਪਾਰਕ ਬਣੇ ਹੋਏ ਹੈਗੇ ਆ। ਸੋ ਰਾਤ ਦਾ ਨਜ਼ਾਰਾ ਤਾਂ ਕਹਿਣੇ ਕੀ ਗੱਲਾਂ। ਇਹ ਉਰੇ ਕੰਮ ਚੱਲ ਰਿਹਾ ਹੈਗਾ ਇਸਕਾ ਜਿਹੜਾ ਫੁਹਾਰਿਆਂ ਦਾ। ਸੋ ਬੂਟਿਆਂ ਦਾ ਨਾਮ ਦੇਖੋ, ਇਹ ਬੇਰ ਬੇਰੀ ਲਾਈ ਵੀ ਹੈਗੀ ਹੈ। ਸੋ ਵੈਸੇ ਕਹਿੰਦੇ ਹੈਗੇ ਆ ਕਿ ਬੇਰੀ ਨਹੀਂ ਹੋਣੀ ਚਾਹੀਦੀ, ਪਰ ਕੈਸੀ ਉੱਗੀ ਤੂੰ ਸਾਡੇ ਘਰ ਬੇਰੀਆਂ ਸਿਰਾਂ ਦੀ ਪੱਗ ਲਾਹੁਣ ਲੱਗ ਪਈ। ਪਰ ਫਲ ਹੈਗਾ ਬੜਾ ਸੋਹਣਾ ਫਲ ਹੈਗਾ ਇੱਕ ਬੇਰੀ ਦਾ ਤੇ ਆ ਪੰਜਾਬ ਕਾ ਫਲ ਹੈਗਾ। ਸੋ ਉਰੇ ਸਾਰੀ ਉਹੀ ਜਿਹੜੇ ਪੰਜਾਬ ਕੇ ਦਰਖਤ ਹੈਗੇ ਆ ਉਹਨਾਂ ਨੂੰ ਲਾਣੇ ਕੀ ਕੋਸ਼ਿਸ਼ ਕਰੀ ਗਈ ਹੈਗੀ ਹੈ। ਪੰਜਾਬ ਕਾ ਸੱਭਿਆਚਾਰ ਸਿਰਫ ਪਾਰਕਾਂ ਕੇ ਅੰਦਰ, ਦੁੱਖ ਇਹ ਗੱਲ ਕਾ ਹੈਗਾ ਕਿ ਇਹ ਪਾਰਕਾਂ ਕੇ ਅੰਦਰ ਬਚਾਇਆ ਜਾਵੇਗਾ। ਅਸਲ ਕੇ ਅੰਦਰ ਅਰਜਨ ਇੱਧਰ ਦਰਖਤ ਵੀ ਹੈਗਾ ਇੱਕ। ਅਸਲ ਕੇ ਅੰਦਰ ਇਹ ਚੀਜ਼ਾਂ ਸਾਰੀਆਂ ਪੰਜਾਬ ਕੇ ਅੰਦਰ ਤੇ ਇਸ ਟਾਈਮ ਗਾਇਬ ਹੋਣੇ ਪਰ ਆ ਗਈਆਂ। ਸੋ ਪੰਜਾਬ ਕੇ ਹਾਲਾਤ ਐਸੇ ਬਣ ਚੁੱਕੇ ਹੈਗੇ ਆ ਕਿ ਜਿਸ ਨੂੰ ਥਮੇ ਦੇਖ ਨਹੀਂ ਸਕਦੇ ਕਿ ਪੰਜਾਬ ਕਿਸ ਤਰੀਕੇ ਨਾਲ ਵਿਕਾਸ ਵੀ ਕਰ ਰਿਹਾ ਹੈਗਾ ਤੇ ਪੰਜਾਬ ਉੱਜੜ ਵੀ ਰਿਹਾ ਹੈਗਾ। ਸੋ ਇਹਨਾਂ ਚੀਜ਼ਾਂ ਨੂੰ ਆਪਾਂ ਨੂੰ ਸੰਭਾਲਣੇ ਦੀ ਲੋੜ ਹੈਗੀ ਹੈ ਆਪਣੇ ਮਿੱਟੀ ਬਾਰੇ, ਆਪਣੀ ਧਰਤੀ ਬਾਰੇ, ਜਦ ਤੱਕ ਆਪਾਂ ਨਹੀਂ ਜੁੜਦੇ। ਸ਼ਹੀਦ ਊਧਮ ਸਿੰਘ ਦਾ ਜਨਮ ਜ਼ਿਲ੍ਹਾ ਸੰਗਰੂਰ ਦੇ ਸ਼ਹਿਰ ਸੁਨਾਮ ਵਿਖੇ ਹੋਇਆ। ਜਲਿਆਂਵਾਲੇ ਬਾਗ ਦਾ ਸਾਕਾ ਉਹਨਾਂ ਨੇ ਅੰਗਰੇਜ਼ੀ ਹਕੂਮਤ ਦੇ ਅਲੀਕਾਰ ਮਾਈਕਲ ਅਡਵਾਇਰ ਵੱਲੋਂ ਸੰਨ ਉੱਨੀ ਸੌ ਉੱਨੀ ਦੀ ਵਿਸਾਖੀ ਵਾਲੇ ਦਿਨ ਜਿਹੜਾ ਨਿਹੱਥੇ ਅਤੇ ਬੇਕਸੂਰ ਪੰਜਾਬੀਆਂ ਨੂੰ ਜਾਨੋਂ ਮਾਰ ਦੇਣ ਦੀ ਕਾਰਵਾਈ ਦਾ ਬਦਲਾ ਲੈਣ ਦੀ ਚਿੰਗਾਰੀ ਆਪਣੇ ਮਨ ਵਿੱਚ ਵੀਹ ਸਾਲ ਤੱਕ ਬੁਝਣ ਨਹੀਂ ਦਿੱਤੀ। ਸੋ ਪੰਜਾਬੀਆਂ ਦਾ ਇਹ ਸੁਭਾਅ ਹੈਗਾ। ਤੇਰਾਂ ਮਾਰਚ ਉੱਨੀ ਸੌ ਚਾਲੀ ਨੂੰ ਈਸਟ ਐਸੋਸੀਏਸ਼ਨ ਅਤੇ ਏਸ਼ੀਅਨ ਸੁਸਾਇਟੀ ਦੀ ਦਸ ਕੈਕਸਟਨ ਹਾਲ ਲੰਡਨ ਵਿਖੇ ਮੀਟਿੰਗ ਹੋ ਰਹੀ ਸੀ, ਜਿੱਥੇ ਜਲਿਆਂਵਾਲੇ ਬਾਗ ਦੇ ਘਿਨਾਉਣੇ ਸਾਕੇ ਦਾ ਦੋਸ਼ੀ ਮਾਈਕਲ ਅਡਵਾਇਰ ਬੁਲਾਰੇ ਵਜੋਂ ਜਿਹੜਾ ਬੁਲਾਰੇ ਦੇ ਵਜੋਂ ਉਸ ਨੂੰ ਭਾਸ਼ਣ ਦੇ ਰਿਹਾ ਸੀ। ਊਧਮ ਸਿੰਘ, ਸ਼ਹੀਦ ਊਧਮ ਸਿੰਘ ਨੇ ਆਪਣੇ ਨਾਲ ਛੁਪਾ ਕੇ ਆਪਣੇ ਨਾਲ ਛੁਪਾ ਕੇ ਰੱਖੀ ਹੋਈ ਰਿਵਾਲਵਰ ਦਾ ਨਾਲ ਉਸ ਨੂੰ ਮਾਰ ਮੁਕਾਇਆ। ਸ਼ਹੀਦ ਊਧਮ ਸਿੰਘ ਵੱਲੋਂ ਮਾਈਕਲ ਅਡਵਾਇਰ ਦੇ ਕੀਤੇ ਕਤਲ ਨੂੰ ਵਿਸ਼ਵ ਪੱਧਰ ਦੀਆਂ ਅਖਬਾਰਾਂ ਨੇ ਵੱਖ-ਵੱਖ ਅੰਦਾਜ਼ ਵਿੱਚ ਪ੍ਰਕਾਸ਼ਿਤ ਕੀਤਾ। ਲੰਡਨ ਤੋਂ ਪ੍ਰਕਾਸ਼ਿਤ ਹੁੰਦੇ ਅਖਬਾਰ ਦਾ ਟਾਈਮਜ਼ ਆਫ ਲੰਡਨ ਨੇ ਦਾ Times of London ਸ਼ਹੀਦ ਊਧਮ ਸਿੰਘ ਨੂੰ ਆਜ਼ਾਦੀ ਦਾ ਲੜਾਕਾ ਅਤੇ ਉਸ ਦੇ ਕਾਰਨਾਮੇ ਨੂੰ ਗੁਲਾਮ ਭਾਰਤੀਆਂ ਦੇ ਦੱਬੇ ਗੁੱਸੇ ਦਾ ਇਜ਼ਹਾਰ ਕਿਹਾ। ਇਸ ਬਾਰੇ ਜਰਮਨ ਰੇਡੀਓ ਤੋਂ ਵਾਰ-ਵਾਰ ਇਹ ਨਸ਼ਰ ਹੁੰਦਾ ਰਿਹਾ, ਹਾਥੀਆਂ ਦੀ ਤਰ੍ਹਾਂ ਭਾਰਤੀ ਆਪਣੇ ਦੁਸ਼ਮਣ ਨੂੰ ਕਦੇ ਮੁਆਫ ਨਹੀਂ ਕਰਦੇ। ਸੋ ਉਹਦੇ ਵਿੱਚ ਭਾਰਤੀ ਦੀ ਥਾਂ 'ਤੇ ਜੇ ਪੰਜਾਬੀ ਸ਼ਬਦ ਜੋੜ ਦਿੱਤਾ ਜਾਵੇ ਤਾਂ ਆਪਾਂ ਕਹਾਂਗੇ ਕਿ ਸਿੱਖ ਅਤੇ ਪੰਜਾਬੀ ਜਿਹੜੇ ਹੈਗੇ ਆ, ਹਾਥੀਆਂ ਦੀ ਤਰ੍ਹਾਂ ਭ ਜਿਹੜੇ ਆਪਣੇ ਦੁਸ਼ਮਣ ਨੂੰ ਕਦੇ ਵੀ ਇਹ ਮਾਫ ਨਹੀਂ ਕਰਦੇ। ਉਹ ਵੀਹ ਸਾਲ ਤੱਕ, ਪੰਜਾਹ ਸਾਲ ਤੱਕ ਅਤੇ ਸੌ ਸਾਲ ਬਾਅਦ ਵੀ ਆਪਣਾ ਜਿਹੜਾ ਬਦਲਾ ਹੈਗਾ ਉਹ ਜ਼ਾਬਰ ਹਕੂਮਤ ਤੋਂ ਲੈਂਦੇ ਨੇ। ਉਹ ਵੀਹ ਸਾਲ ਤੋਂ ਲੰਮੇ ਵਕਫੇ ਬਾਅਦ ਵੀ ਉਹਨਾਂ ਨੂੰ ਮਾਰ ਮੁਕਾਉਂਦੇ ਹਨ। ਹਾਲਾਂਕਿ ਪੰਡਿਤ ਜਵਾਹਰ ਲਾਲ ਨਹਿਰੂ ਅਤੇ ਮਹਾਤਮਾ ਗਾਂਧੀ ਵਰਗੇ ਆਗੂਆਂ ਨੇ ਇਸ ਦੀ ਨਿੰਦਾ ਕੀਤੀ, ਕੇਵਲ ਸੁਭਾਸ਼ ਚੰਦਰ ਬੋਸ ਨੇ ਹੀ ਇਸ ਕਾਰਨਾਮੇ ਦੀ ਪ੍ਰਸ਼ੰਸਾ ਕੀਤੀ। ਇਹ ਸੀ ਜਲਿਆਂਵਾਲੇ ਬਾਗ ਦਾ ਸਾਕਾ। ਸੋ ਸਾਨੂੰ ਇਹਨਾਂ ਸਾਕਿਆਂ ਬਾਰੇ ਜੇ ਜਾਣਕਾਰੀ ਹੋਵੇਗੀ ਤਾਂ ਹੀ ਆਪਾਂ ਜਿਹੜਾ ਆਪਣੇ ਬੱਚਿਆਂ ਨੂੰ ਇਸ ਭਵਿੱਖ ਬਾਰੇ ਦੱਸ ਸਕਦੇ ਹੈਗੇ ਹਾਂ। ਸੋ ਅੱਜ ਸੀਗਾ ਸਾਡਾ ਇਹ ਪਿੰਡ
ਫੁਆਰੇ ਲੱਗੇ ਉਧਰ, ਉਧਰ ਵੀ ਬਣਾ ਮਾੜੀ।
ਸੋ ਅੱਜ ਸੀਗਾ ਸਾਡਾ ਪਿੰਡ ਮੋਹੀ ਕਲਾਂ। ਸੋ ਮੇਰਾ ਤਾਂ ਵੈਸੇ ਵਿਚਾਰ ਹੁੰਦਾ ਹੈਗਾ ਕਿ ਇਹੋ ਜਿਹੀ ਜਿਹੜੇ ਚੀਜ਼ਾਂ ਹੈਗੀਆਂ ਉਹਨਾਂ ਨੂੰ ਪੂਰਾ ਰੂਹ ਦੇ ਨਾਲ ਹੋਰ ਤਰੀਕੇ ਨਾਲ ਕਵਰ ਕੀਤਾ ਜਾਵੇ। ਅੱਜ ਮੈਨੂੰ ਰਾਤ ਨੂੰ ਇਹ ਮੌਕਾ ਦੇਖਣ ਨੂੰ ਮਿਲਿਆ ਹੈਗਾ। ਸੋ ਕਿਸੇ ਕੰਮ ਗਏ ਹੋਏ ਸੀਗੇ ਅਤੇ ਕੰਮ ਤੋਂ ਆਉਂਦੇ ਹੋਏ ਮੈਨੂੰ ਇਹ ਇਹਦਾ ਜਿਹੜਾ ਦਿਲਕਸ਼ ਅੰਦਾਜ਼ ਹੈਗਾ, ਨਜ਼ਾਰਾ ਹੈਗਾ ਇਸ ਪਾਰਕ ਦਾ, ਉਹਨੇ ਖਿੱਚਿਆ ਹੈਗਾ। ਸੋ ਸਾਡਾ ਪ੍ਰਣਾਮ ਹੈਗਾ ਸਾਰੇ ਹੀ ਸ਼ਹੀਦਾਂ ਨੂੰ। ਸੋ ਸ਼ਹੀਦ ਊਧਮ ਸਿੰਘ ਪਾਰਕ, ਪਿੰਡ ਮੋਹੀ ਕਲਾਂ, ਪਟਿਆਲਾ, ਜਿਨ੍ਹਾਂ ਦਾ ਜਨਮ ਕਹਿੰਦਾ ਛੱਬੀ ਦਸੰਬਰ ਉੱਨੀ ਅਠਾਰਾਂ ਸੌ ਨੜਿਨਵੇਂ ਅਤੇ ਮੌਤ ਸ਼ਹੀਦੀ ਉਹਨਾਂ ਦੀ ਹੋਈ ਹੈਗੀ ਇਕੱਤੀ ਜੁਲਾਈ ਉੱਨੀ ਸੌ ਚਾਲੀ। ਸੋ ਉਹਨਾਂ ਦਾ ਇਤਿਹਾਸ ਬਹੁਤ ਖੂਬਸੂਰਤ ਲਿਖਿਆ ਹੋਇਆ ਹੈਗਾ। ਅਤੇ ਇੱਧਰ ਪਾਸੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਿਹੜਾ ਸ਼ਾਸਨ ਕਾਲ ਅਤੇ ਉਹਨਾਂ ਦੀ ਪੰਜਾਬ ਦੇ ਬਾਰੇ ਸਾਰੀ ਜਿਹੜੀ ਜਾਣਕਾਰੀ ਹੈਗੀ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ।